ਪੁਲਿਸ ਨੇ ਇਸ ਸੁਖਦੇਵ ਸਿੰਘ ਨਾਮੀ ਨੌਜਵਾਨ ਨੂੰ ਇਸ ਕਰਕੇ ਮਾਰ ਦਿੱਤਾ ਸੀ ਕਿ ਇਹ ਇੱਕ ਖਾੜਕੂ ਹੈ ਤੇ ਇਸ ਨੂੰ ਤਰਨਤਾਰਨ ਦਾ ਏਰੀਆ ਕਮਾਂਡਰ ਕਿਹਾ ਜਾਂਦਾ ਸੀ। ਤਰਨਤਾਰਨ ਦੇ ਏਰੀਆ ਕਮਾਂਡਰ ਖਾੜਕੂ ਦਾ ਘਰ ਦੇਖ ਲਓ, ਇੱਕ ਹੀ ਕਮਰਾ ਹੈ ਤੇ ਕਾਨਿਆਂ ਵਾਲੀ ਛੱਤ ਹੈ ਤੇ ਤੀਹ ਸਾਲ ਤੱਕ ਪਰਿਵਾਰ ਨੇ ਲੰਬਾ ਸੰਘਰਸ਼ ਕੀਤਾ ਇਸ ਐਨਕਾਊਂਟਰ ਨੂੰ ਫੇਕ ਸਾਬਤ ਕਰਨ ਵਾਸਤੇ, ਤੇ ਅੱਜ ਉਹਨਾਂ ਪੁਲਿਸ ਅਫਸਰਾਂ ਨੂੰ ਸਜ਼ਾ ਹੋਣ ਵਾਲੀ ਹੈ, ਦੋਸ਼ੀ ਕਰਾਰ ਦਿੱਤੇ ਗਏ ਹਨ। ਸਾਡੀ ਟੀਮ ਨੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਪੂਰੀ ਦਰਦ ਭਰੀ ਕਹਾਣੀ। ਦੁਬਾਰਾ ਬੋਲੋ, ਤੁਹਾਡਾ ਨਾਮ ਕੀ ਹੈ?
ਮੀਤ ਕੌਰ।
ਗੁਰਮੀਤ ਕੌਰ।
ਕਿੱਥੋਂ ਰਹਿਣ ਵਾਲੇ ਆ?
ਰਣਵਾ ਦੇ।
ਤੇ ਸੁਖਦੇਵ ਸਿੰਘ ਤੁਹਾਡਾ ਕੀ ਲੱਗਦਾ ਸੀ?
ਇਹ ਮੇਰਾ ਘਰ ਬੰਦਾ ਘਰ ਆ।
ਹੂੰ ਤੇ ਕੀ ਘਟਨਾ ਵਾਪਰੀ ਸੀ ਇਹਦੇ ਨਾਲ?
ਇਹਦੇ ਨਾਲ ਠੇਕੇਦਾਰ ਦੀ ਨੌਕਰੀ ਤੇ ਹੀ, ਠੇਕੇਦਾਰ ਦੇ ਘਰੋਂ ਚੁੱਕਿਆ ਗਿਆ ਸੀ।
ਕੀ ਕੰਮ ਕਰਦਾ ਸੀ?
ਪੁਲਿਸ ਦੀ ਨੌਕਰੀ ਸੀ ਇਹਨਾਂ ਦੇ ਘਰ।
ਪੁਲਿਸ ਦੀ ਨੌਕਰੀ। ਤੇ ਕਿਸ ਤਰ੍ਹਾਂ ਫਿਰ ਕਹਾਣੀ ਵਾਪਰੀ ਇਹਨਾਂ ਨਾਲ?
ਪੁਲਿਸ ਨੇ ਘਰੇ ਆਣ ਤੇ ਘਰੋਂ ਚੁੱਕ ਲਿਆ ਉਹਨਾਂ ਦੇ, ਤੇ ਇਹ ਸੱਸ ਮੇਰੀ ਬਾਹਰ ਨੂੰ ਜਾਂਦੀਆਂ ਸੀ ਤੇ ਬਾਹਰੋਂ ਪਤਾ ਲੱਗਾ ਵੀ ਉਹਨਾਂ ਘਰੋਂ ਚੁੱਕਿਆ ਗਿਆ। ਉਹਨੇ ਆਖਿਆ ਵੀ ਕਿਹੜੇ ਕਿਹੜੀ ਗੱਲੋਂ ਚੁੱਕਿਆ, ਤੇ ਉਹਨਾਂ ਆਖਿਆ ਪੁਲਿਸ ਲੈ ਗਈ ਚੁੱਕ ਕੇ। ਫਿਰ ਬੰਦੇ ਬੰਦੇ ਇਕੱਠੇ ਕੀਤੇ ਤੇ ਉੱਥੇ ਗਈ ਹੈ ਪਤਾ ਕਰਨ, ਉੱਥੇ ਉਹਨਾਂ ਗਾਂਹ ਲੰਘਣ ਨਹੀਂ ਦਿੱਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨਾਂ ਨੂੰ ਐਨਕਾਊਂਟਰ ਦੇ ਵਿੱਚ ਮਾਰ ਦਿੱਤਾ ਗਿਆ?
ਸਾਨੂੰ ਪੰਦਰਾਂ ਦਿਨ ਹੀ ਪਤਾ ਲੱਗ ਗਿਆ।
ਕਿਵੇਂ ਪਤਾ ਲੱਗਿਆ ਸੀ? ਪੁਲਿਸ ਨੇ ਦੱਸਿਆ ਸੀ?
ਹਾਂਜੀ, ਇਹ ਤਾਂ ਲੋਕੀ ਗੱਲਾਂ ਕਰਦੇ ਸੀ, ਕੋਈ ਉੱਥੇ ਗੱਲਾਂ ਕਰਦਾ ਸੀ, ਕੋਈ ਉੱਥੇ ਗੱਲਾਂ ਕਰਦਾ ਸੀ। ਫਿਰ ਕਹਿੰਦੇ ਵੀ ਤੁਹਾਨੂੰ ਨਹੀਂ ਪਤਾ ਲੱਗਾ? ਅਸੀਂ ਕਿਹਾ ਨਹੀਂ, ਸਾਨੂੰ ਨਹੀਂ ਪਤਾ। ਕਹਿੰਦੇ ਤੁਹਾਡਾ ਬੰਦਾ ਮਾਰ ਦਿੱਤਾ।
ਹੂੰ ਜੀ ਤੁਹਾਡਾ?
ਹਰਭਜਨ ਸਿੰਘ ਜੀ।
ਤੇ ਸੁਖਦੇਵ ਸਿੰਘ ਤੁਹਾਡਾ ਕੀ ਲੱਗਦਾ ਹੈ?
ਛੋਟਾ ਭਰਾ ਜੀ।
ਤੇ ਜਿਹੜਾ ਸੀਬੀਆਈ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹਦੇ ਮੈਂ ਨਾ ਵੀ ਉਹ ਜਿਹੜੇ ਹਿਸਾਬ ਨਾਲ ਸਾਡੇ ਨਾਲ ਉਹਨਾਂ ਕੰਮ ਕੀਤਾ, ਉਹ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ।
ਹੂੰ
ਮੈਂ ਮੰਗਦਾ ਸਰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ।
ਠੀਕ ਹੈ।
ਤੀਹ ਸਾਲ ਦੇ ਲੰਮੇ ਸੰਘਰਸ਼ ਕੀਤਾ ਤੁਸੀਂ, ਉਸ ਦਰਮਿਆਨ ਕੋਈ ਲਾਲਚ ਵਗੈਰਾ ਦਿੱਤਾ ਜਾਂਦਾ ਸੀ ਤੁਹਾਨੂੰ ਕੇਸ ਨੂੰ ਦਬਾਉਣ ਵਾਸਤੇ?
ਮੈਨੂੰ ਬਹੁਤ ਲਾਲਚ ਦਿੱਤਾ ਉਹਨਾਂ ਨੇ।
ਹੂੰ
ਇੱਕ ਵਾਰੀ ਪੰਦਰਾਂ ਲੱਖ ਰੁਪਏ ਦਾ, ਫਿਰ ਪੰਜਾਹ ਲੱਖ ਰੁਪਏ ਦਾ ਵੀ ਆਫਰ ਦਿੱਤਾ ਉਹਨਾਂ
ਕੌਣ ਆਉਂਦਾ ਹੁੰਦਾ ਸੀ ਤੁਹਾਡੇ ਨਾਲ ਡੀਲ ਕਰਨ ਵਾਸਤੇ?
ਨੇ। ਭੁਪਿੰਦਰ ਸਿੰਘ, ਉਹਦੇ ਨਾਲ ਪੁਲਿਸ ਵਾਲੇ ਆਉਂਦੇ ਹੁੰਦੇ ਸੀ।
ਭੁਪਿੰਦਰ ਸਿੰਘ ਖੁਦ ਆਉਂਦਾ ਰਿਹਾ?
ਖੁਦ ਆਉਂਦਾ ਰਿਹਾ ਮੇਰੇ ਕੋਲ ਇੱਥੇ।
ਜੀ।
ਫਿਰ ਬ੍ਰਹਮਪੁਰੇ ਬ੍ਰਹਮਪੁਰੇ ਰਿਸ਼ਤੇਦਾਰੀ ਉਹਦੀ, ਬ੍ਰਹਮਪੁਰੇ ਉਹਦੇ ਘਰ ਆਉਂਦਾ ਰਿਹਾ।
ਹੂੰ
ਫਿਰ ਗੋਇੰਦਵਾਲ ਸਾਹਿਬ ਅਹ, ਇੱਕ ਪੁਲਿਸ ਦਾ ਥਾਣੇਦਾਰ ਸੀ, ਉਹਦੇ ਘਰ ਉਹਦੇ ਘਰ ਮੈਨੂੰ ਸੱਦਿਆ ਤੇ ਮੈਂ ਗਿਆ।
ਹੂੰ ਹੂੰ
ਫਿਰ ਮੈਨੂੰ ਉਹ ਪੰਜਾਹ ਲੱਖ ਦਾ ਆਫਰ ਦਿੱਤਾ।
ਹੂੰ
ਮੈਂ ਕਿਹਾ ਵੇਖ ਲਾਂਗੇ, ਸੋਚ ਲਾਂਗੇ।
ਜੀ।
ਇਧਰ ਉਧਰ ਚੁੱਪ ਕਰ ਰਿਹਾ ਮੈਂ ਤੇ ਇਧਰ ਕੰਮ ਕਰੀ ਗਿਆ ਆਪਦਾ।
ਹੁਣ ਤੀਹ ਸਾਲ ਬਾਅਦ ਅਦਾਲਤ ਨੇ, ਸੀਬੀਆਈ ਨੇ ਤੁਹਾਨੂੰ ਇਨਸਾਫ ਦਿੱਤਾ, ਕੀ ਕਹਿਣਾ ਚਾਹੋਗੇ?
ਮੈਂ ਫਾਂਸੀ ਹੋਣੀ ਚਾਹੀਦੀ ਆ।
ਹੂੰ
ਖੁਸ਼ ਜੇ ਫੈਸਲੇ ਤੇ?
ਮੈਂ ਬਿਲਕੁਲ ਖੁਸ਼ ਹਾਂ।
ਤੇ ਜੇ ਸੋਮਵਾਰ ਜਿਹੜਾ ਹੁਣ ਫੈਸਲਾ ਸੁਣਾਉਣਾ ਵਾ ਤੇ ਕੀ ਸਜ਼ਾ ਚਾਹੁੰਦੇ ਹੋ?
ਫਾਂਸੀ ਦੀ ਸਜ਼ਾ ਚਾਹੀਦੀ ਆ।
ਹੂੰ, ਠੀਕ।
ਜਿਹੜਾ ਰੋਲਤਾ ਨੇ ਸਾਡੇ।
ਠੀਕ ਹੈ ਜੀ, ਠੀਕ।
ਹਾਂਜੀ, ਕੀ ਨਾਮ ਜੀ?
ਜੀਵਨ ਸਿੰਘ।
ਤੇ ਸੁਖਦੇਵ ਸਿੰਘ ਤੁਹਾਡਾ ਕੀ ਲੱਗਦਾ ਸੀ?
ਡੈਡੀ ਜੀ ਮੇਰੇ।
ਸੁਖਦੇਵ ਸਿੰਘ ਨੂੰ ਤੁਸੀਂ ਦੇਖਿਆ?
ਨਹੀਂ ਸਰ।
ਉਹਨਾਂ ਦੇ ਜਾਣ ਤੋਂ ਕਿੰਨੇ ਚਿਰ ਬਾਅਦ ਤੁਹਾਡਾ ਜਨਮ ਹੁੰਦਾ?
ਮੈਂ ਸਰ ਆਂਦੇ ਦੋ ਮਹੀਨੇ ਪੰਦਰਾਂ ਦਿਨਾਂ ਬਾਅਦ ਜਨਮ ਹੁੰਦਾ ਮੇਰਾ।
ਅੱਛਾ ਅੱਛਾ।
ਹਾਂਜੀ।
ਠੀਕ।
ਤੇ ਪਤਾ ਤੁਹਾਨੂੰ ਉਹਦੀ ਹਿਸਟਰੀ ਦਾ ਕਿਸ ਤਰ੍ਹਾਂ ਹੋਇਆ?
ਨਹੀਂ, ਸਾਨੂੰ ਮਤਲਬ ਦਾਦੇ ਨਹੀਂ ਉਦੋਂ ਬਤਾ ਦਾਦੇ ਨਹੀਂ ਹੁੰਦੇ ਚਾਹੇ ਮਤਲਬ ਵੀ ਇਦਾਂ ਹੋਈ ਵੀ ਕਿਤੇ ਸਾਂ ਸਹਿਮਤੀ ਨਾਲ ਕਿਤੇ।
ਹੁਣ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਕੀ ਮੰਗ ਕਰਦੇ ਹੋ?
ਅਸੀਂ ਸਾਰਿਆਂ ਨੇ ਵੀ ਫਾਂਸੀ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ।
ਠੀਕ। ਹਾਂਜੀ।
ਕੀ ਨਾਮ ਜੀ?
ਮੇਰਾ ਨਾਮ ਜਸਵੀਰ ਸਿੰਘ ਆ ਜੀ।
ਤੇ ਸੁਖਦੇਵ ਸਿੰਘ ਹੋਣਾ ਨਾਲ ਕੀ ਰਿਸ਼ਤਾ ਤੁਹਾਡਾ?
ਸਾਡਾ ਪਰਿਵਾਰਕ ਤੌਰ ਤੇ ਮਤਲਬ ਪਿੰਡ ਦੇ ਵਿੱਚੋਂ ਬ੍ਰਦਰ ਹੈ ਆਪਣੇ।
ਕਿਸ ਤਰ੍ਹਾਂ ਦੇ ਹਾਲਾਤ ਰਹੇ ਨੇ ਸ਼ੁਰੂ ਤੋਂ ਇਹਨਾਂ ਪਰਿਵਾਰ ਦੇ?
ਇਸ ਪਰਿਵਾਰ ਦੇ ਜਿੰਨਾ ਚਿਰ ਤੱਕ ਕੋਈ ਇਹਨਾਂ ਦੇ ਨਾਲ ਇਹ ਘਟਨਾ ਨਹੀਂ ਵਾਪਰੀ, ਬਹੁਤ ਵਧੀਆ ਪਰਿਵਾਰ ਸੀਗਾ। ਕੋਈ ਇਹੋ ਜੀ ਗੱਲ ਨਹੀਂ ਹੈ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਆ, ਤੇ ਬਹੁਤ ਵਧੀਆ ਪਰਿਵਾਰ ਸੀ।
ਜਿਸ ਤਰ੍ਹਾਂ ਭਾਈ ਸੁਖਦੇਵ ਸਿੰਘ ਹੁਣੀ ਪੁਲਿਸ ਦੀ ਨੌਕਰੀ ਕਰਦੇ ਸੀ।
ਹਾਂਜੀ।
ਤੇ ਦੱਸਦੇ ਵੀ ਉਹਨਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ, ਫੇਕ ਇਨਕਾਊਂਟਰ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਇਹ ਜਿਹੜਾ ਉਸ ਟਾਈਮ ਤੇ ਜਦੋਂ ਇਹਨਾਂ ਨੂੰ ਇੱਥੋਂ ਫੜ ਕੇ ਲੈ ਕੇ ਗਏ ਆ ਨਾ, ਇਹਨਾਂ ਨੇ ਇਹ ਨਹੀਂ ਦੱਸਿਆ ਕਿ ਇਹਨਾਂ ਨੂੰ ਆਹ ਕੰਮ ਹੋਇਆ ਵਾ, ਆਹ ਕਰਨਾ ਵਾ। ਇਹ ਤੇ ਉਦੋਂ ਹੀ ਪਤਾ ਲੱਗਦਾ ਵਾ ਪਿੰਡ ਦੇ ਵਿੱਚ ਜਦੋਂ ਖਬਰ ਆ ਜਾਂਦੀ ਆ ਕਿ ਪਹਿਲਾਂ ਦੋ ਬੰਦਿਆਂ ਦਾ ਐਨਕਾਊਂਟਰ ਕਰਤਾ, ਉਸ ਤੋਂ ਬਾਅਦ ਚ ਸਰਦਾਰ ਸੁਖਦੇਵ ਸਿੰਘ ਜੀ ਦਾ ਕੁਝ ਦਿਨ ਬਾਅਦ ਐਨਕਾਊਂਟਰ ਕਰਦੇ ਆ ਤੇ ਫਿਰ ਇਹਨਾਂ ਦਾ ਪੇਪਰ ਦੇ ਵਿੱਚ ਆਉਂਦਾ ਵਾ ਵੀ ਇਹਨਾਂ ਦਾ ਵੀ ਐਨਕਾਊਂਟਰ ਕਰਤਾ ਵਾ। ਤੇ ਇਸ ਪਰਿਵਾਰ ਨੇ ਮਤਲਬ ਐਨਕਾਊਂਟਰ ਤੋਂ ਬਾਅਦ ਦੇ ਵਿੱਚ ਆਪਣਾ ਜੋ ਵੀ ਮੁੱਦਾ ਚੁੱਕਿਆ ਤੇ ਸੀਬੀਆਈ ਦੇ ਕੋਲੇ ਪਹੁੰਚਾਇਆ ਤੇ ਸੀਬੀਆਈ ਤੋਂ ਬਾਅਦ ਦੇ ਵਿੱਚ ਅੱਜ ਤੀਹ ਬੱਤੀ ਸਾਲ ਬਾਅਦ ਇਸ ਪਰਿਵਾਰ ਨੂੰ ਇਸ ਸੰਘਰਸ਼ ਕਰਨ ਦੇ ਦੌਰਾਨ ਇਹਨਾਂ ਨੂੰ ਮਤਲਬ
ਕੀ ਲੱਗਦਾ ਜੀ, ਵਧੀਆ ਫੈਸਲਾ ਹੈ ਸੀਬੀਆਈ ਦਾ?
ਸੀਬੀਆਈ ਦਾ ਬਹੁਤ ਵਧੀਆ ਫੈਸਲਾ ਵਾ, ਕਿਉਂਕਿ ਮੈਂ ਅਜੇ ਤੱਕ ਆਪਣੀ ਉਮਰ ਦੇ ਵਿੱਚ ਇਹ ਚੀਜ਼ ਨਹੀਂ ਵੇਖੀ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਵਾ ਕੁਝ ਟਾਈਮ ਪਹਿਲਾਂ ਵੀ ਮੈਂ ਸੁਣਿਆ ਹੈਗਾ ਕਿ ਜਿਹੜਾ ਸੀਬੀਆਈ ਨੇ ਮਾਮਲਾ ਚੁੱਕਿਆ ਹੈਗਾ ਦੋ ਤਿੰਨ ਸਾਲ ਪਹਿਲਾਂ, ਉਹਨਾਂ ਬੰਦਿਆਂ ਨੂੰ ਵੀ ਸਜ਼ਾ ਹੋਈ ਸੀ, ਉਹਨਾਂ ਨੂੰ ਕੁਝ ਨੌਕਰੀਆਂ ਵੀ ਮਿਲੀਆਂ ਹੈਗਾ। ਹੁਣ ਇਹ ਪਰਿਵਾਰ ਰਹਿ ਗਏ ਸੀ ਦੋ ਚਾਰ, ਔਰ ਇਹਨਾਂ ਦਾ ਵੀ ਅੱਜ ਸਾਨੂੰ ਪਤਾ ਲੱਗਾ ਵਾ ਕਿ ਸੀਬੀਆਈ ਨੇ ਕੇਸ ਜਿੱਤ ਲਿਆ ਵਾ ਤੇ ਬਹੁਤ ਵਧੀਆ ਵਾ। ਪਰ ਮੈਂ ਸਰਕਾਰ ਕੋਲੋਂ ਜਾਂ ਸੀਬੀਆਈ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ ਤੇ ਇਹਨਾਂ ਨੂੰ ਇਸ ਮੁਕਾਮ ਤੱਕ ਪਹੁੰਚਾਇਆ, ਕਿਉਂਕਿ ਇਹਨਾਂ ਇਸ ਪਰਿਵਾਰ ਦਾ ਇਹੋ ਹੀ ਕਿ ਅਸੀਂ ਜਿਹੜਾ ਆਪ ਦਾ ਮੁੱਦਾ ਚੁੱਕਿਆ ਵਾ, ਇਹ ਸਾਡਾ ਮਸਲਾ ਹੱਲ ਹੋ ਜੇ। ਸਾਨੂੰ
ਕਿਹਾ ਜਾਂਦਾ ਜੀ ਲਾਲਚ ਵੀ ਦਿੱਤੇ ਜਾ ਰਹੇ ਸੀ ਇਹਨਾਂ ਨੂੰ ਵੀ ਕੇਸ ਬੰਦ ਕਰ ਦਿਓ ਤੇ ਸਾਡੇ ਕੋਲ ਪੇਮੈਂਟ ਲੈ ਲਓ, ਪੈਸਾ ਲੈ ਲਓ।
ਇਹ ਵੇਖੋ ਜੀ, ਇਹ ਚੀਜ਼ਾਂ ਜਿਹੜੀਆਂ ਵਾ ਇਹ ਸੁਣਨ ਦੇ ਵਿੱਚ ਵੀ ਆਈਆਂ ਵਾ ਤੇ ਦੇਖਣ ਦੇ ਵਿੱਚ ਵੀ ਆਈਆਂ ਵਾ। ਲਾਲਚ ਇੱਥੋਂ ਤੱਕ ਵੀ ਸੁਣਿਆ ਵਾ ਵੀ ਕਰੋੜ ਕਰੋੜ ਰੁਪਈਆ ਵੀ ਦੇਣ ਤੱਕ ਤਿਆਰ ਰਹੇ ਇਸ ਪਰਿਵਾਰ ਨੂੰ।
ਪਤਾ ਨਹੀਂ ਵੀ ਡਾਇਰੈਕਟ ਆਣ ਕੇ ਕਿਹਾ ਇਹਨਾਂ ਨੂੰ ਜਾਂ ਇਹਨਾਂ ਨੂੰ ਮਤਲਬ ਕਿਸੇ ਦੇ ਥਰੂ ਸੁਨਾ ਭੇਜਿਆ ਗਿਆ ਵਾ। ਇਹ ਸੁਣਨ ਦੇ ਵਿੱਚ ਆਇਆ।
ਵੱਖ-ਵੱਖ ਆਫਰਾਂ ਦਿੱਤੀਆਂ ਗਈਆਂ।
ਵੱਖ-ਵੱਖ ਆਫਰਾਂ ਦਿੱਤੀਆਂ ਗਈਆਂ ਵਾ ਤੇ ਮੈਂ ਇਸ ਚੀਜ਼ ਦੇ ਪਰਿਵਾਰ ਦਾ ਸ਼ੁਕਰਗੁਜ਼ਾਰ ਕਰਦਾ ਕਿ ਜਿਨ੍ਹਾਂ ਨੇ ਪੈਸਾ ਨਹੀਂ ਵੇਖਿਆ, ਗਰੀਬੀ ਨਹੀਂ ਵੇਖੀ, ਇੱਕ ਇਨਸਾਫ ਵੇਖਿਆ ਵਾ। ਤੇ ਮੈਂ ਸਰਕਾਰ ਕੋਲੋਂ ਵੀ ਇਹ ਮੰਗ ਕਰਦਾ ਵਾਂ ਕਿ ਇਸ ਪਰਿਵਾਰ ਨੂੰ, ਇਸ ਪਰਿਵਾਰ ਦੇ ਹਾਲਾਤ ਵੇਖ ਕੇ ਤੇ ਇਹਨਾਂ ਨੂੰ ਸਰਕਾਰ ਵੱਲੋਂ ਜੋ ਬਣਦਾ ਇਹਨਾਂ ਦਾ ਉਹ ਆ, ਉਹ ਕੀਤਾ ਜਾਵੇ।
ਧੰਨਵਾਦ।
ਬਹੁਤ ਬਹੁਤ ਤੁਹਾਡੇ ਚੈਨਲ।